ਸੋਨਾ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੂਫਾਨੀ ਵਾਧਾ, ਟੁੱਟੇ ਸਾਰੇ ਰਿਕਾਰਡ, ਹੋਰ ਵੱਧ ਸਕਦੀਆਂ ਨੇ ਕੀਮਤਾਂ। ਸੋਨਾ ਅਤੇ ਚਾਂਦੀ ਖਰੀਦਣ ਦਾ ਸਹੀ ਮੌਕਾ, ਮਾਹਰਾਂ ਨੇ ਕੀਮਤਾਂ ਦੇ ਵਿੱਚ ਵਾਧੇ ਦੇ ਦਿੱਤੇ ਸੰਕੇਤ। ਸੋਨਾ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਅ ਨੇ ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਪਿਛਲੇ ਚਾਰ ਦਿਨਾਂ ਦੌਰਾਨ ਭਾਰੀ ਗਿਰਾਵਟ ਤੋਂ ਬਾਅਦ ਜਿੱਥੇ ਲੋਕਾਂ ਨੇ ਰਾਹਤ ਦੀ ਆਸ ਪ੍ਰਗਟਾਈ ਸੀ, ਪਰ ਹੁਣ ਉਹਨਾਂ ਆਸਾਂ ਉਮੀਦਾਂ ਦੇ ਉੱਪਰ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਗਿਰਾਵਟ ਤੋਂ ਬਾਅਦ ਸੋਨਾ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੂਫਾਨੀ ਵਾਧਾ ਦਰਜ ਕੀਤਾ ਗਿਆ ਹੈ। ਰਿਕਾਰਡ ਉਚਾਈ ਤੋਂ ਡਿੱਗਣ ਤੋਂ ਬਾਅਦ ਦੋਵੇਂ ਕੀਮਤੀ ਧਾਤਾਂ ਭਾਵ ਸੋਨਾ ਅਤੇ ਚਾਂਦੀ ਹੁਣ ਆਪਣੇ ਹੇਠਲੇ ਪੱਧਰ ਤੋਂ ਤੇਜ਼ੀ ਨਾਲ ਉੱਭਰਦੇ ਹੋਏ ਨਜ਼ਰ ਆ ਰਹੇ ਨੇ। ਮਾਹਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਮੌਜੂਦਾ ਸਮੇਂ ਫਿਲਹਾਲ ਕੀਮਤਾਂ ਦੇ ਉੱਪਰ ਕੋਈ ਵੀ ਲਗਾਮ ਲੱਗਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਸਿੱਧਾ ਸਿੱਧਾ ਕਿ ਆਉਂਦੇ ਸਮੇਂ ਦੇ ਵਿੱਚ ਸੋਨਾ ਅਤੇ ਚਾਂਦੀ ਦੇ ਭਾਅ ਨਵੇਂ ਰਿਕਾਰਡ ਉਚਾਈਆਂ ਦੇ ਉੱਪਰ ਪਹੁੰਚ ਸਕਦੇ ਨੇ। ਆਖਰ ਕੀ ਕਾਰਨ ਨੇ ਸੋਨਾ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਬੇਤਹਾਸ਼ਾ ਵਾਧੇ ਦੇ? ਕਿੱਥੋਂ ਤੱਕ ਜਾਏਗੀ ਕੀਮਤ? ਕੀ ਸੋਨਾ ਅਤੇ ਚਾਂਦੀ ਖਰੀਦਣ ਦਾ ਇਹ ਸਹੀ ਮੌਕਾ? ਇਸ ਬਾਬਤ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਬਣੇ ਰਹੋ ਇਸ ਵੀਡੀਓ ਦੇ ਅੰਤ ਤੱਕ ਅਤੇ ਚਲਦੇ ਚਲਦੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਚਾਰ ਦਿਨਾਂ ਦੇ ਨਿਘਾਰ ਤੋਂ ਬਾਅਦ ਸੋਨਾ ਅਤੇ ਚਾਂਦੀ ਨੇ ਵੱਡਾ ਉਛਾਲ ਦੇ ਨਾਲ ਇੱਕ ਨਵਾਂ ਰਿਕਾਰਡ ਕਾਇਮ ਕਰ ਦਿੱਤਾ ਹੈ। ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਚਾਂਦੀ ਦੀ ਕੀਮਤ ਉਨੱਤੀ ਜਨਵਰੀ ਨੂੰ ਚਾਰ ਲੱਖ ਵੀਹ ਹਜ਼ਾਰ ਪ੍ਰਤੀ ਕਿਲੋਗ੍ਰਾਮ ਰਿਕਾਰਡ ਉੱਚ ਪੱਧਰ ਤੇ ਸੀ, ਪਰ ਸਿਰਫ ਚਾਰ ਦਿਨ ਦੇ ਅੰਦਰ ਕੇਂਦਰੀ ਬਜਟ ਪੇਸ਼ ਹੋਣ ਦੇ ਦੌਰਾਨ ਕੀਮਤਾਂ ਧੜਮ ਕਰਕੇ ਹੇਠਾਂ ਡਿੱਗੀਆਂ ਅਤੇ ਚਾਂਦੀ ਲਗਭਗ ਸਵਾ ਦੋ ਲੱਖ ਰੁਪਏ ਤੱਕ ਹੇਠਾਂ ਆ ਗਈ, ਜਦਕਿ ਸੋਨਾ ਇੱਕ ਲੱਖ ਤਰਾਨਵੇਂ ਹਜ਼ਾਰ ਪ੍ਰਤੀ ਦਸ ਗ੍ਰਾਮ ਤੋਂ ਪਾਰ ਹੋਣ ਤੋਂ ਬਾਅਦ ਲਗਭਗ ਇੱਕ ਲੱਖ ਸੈਂਤੀ ਹਜ਼ਾਰ ਰੁਪਏ ਤੱਕ ਹੇਠਾਂ ਆ ਡਿੱਗਿਆ ਸੀ। ਪਰ ਹੁਣ ਦੋਵੇਂ ਧਾਤਾਂ ਨੇ ਯਕਦਮ ਉਛਾਲ ਮਾਰਿਆ ਹੈ ਅਤੇ ਨਵਾਂ ਰਿਕਾਰਡ ਕਾਇਮ ਕਰ ਦਿੱਤਾ ਹੈ। ਸਰਾਫਾ ਬਾਜ਼ਾਰ ਦੇ ਅਨੁਸਾਰ ਪਿਛਲੇ ਦੋ ਦਿਨਾਂ ਦੇ ਵਿੱਚ ਸੋਨੇ ਦੇ ਵਿੱਚ ਲਗਭਗ ਚੌਵੀ ਹਜ਼ਾਰ ਰੁਪਏ ਦਾ ਵਾਧਾ ਹੋਇਆ, ਜਦਕਿ ਚਾਂਦੀ ਦੀ ਕੀਮਤ ਦੇ ਵਿੱਚ ਵੀ ਸੱਠ ਹਜ਼ਾਰ ਰੁਪਏ ਦੀ ਬੜ੍ਹੋਤਰੀ ਦਰਜ ਕੀਤੀ ਗਈ ਹੈ। ਭਾਵ ਘਰੇਲੂ ਬਾਜ਼ਾਰ ਦੇ ਵਿੱਚ ਸੋਨਾ ਅਤੇ ਚਾਂਦੀ ਦਾ ਕਾਰੋਬਾਰ ਮਜ਼ਬੂਤ ਹੋ ਰਿਹਾ ਹੈ। ਚਾਂਦੀ ਮੰਗਲਵਾਰ ਨੂੰ ਦੋ ਲੱਖ ਅਠਾਹਠ ਹਜ਼ਾਰ ਪੰਦਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਬੰਦ ਹੋਈ, ਜੋ ਕਿ ਬੁੱਧਵਾਰ ਵੱਧ ਕੇ ਤਿੰਨ ਲੱਖ ਵੀਹ ਹਜ਼ਾਰ ਰੁਪਏ ਤੱਕ ਪਹੁੰਚ ਗਈ ਹੈ। ਇਸੇ ਤਰ੍ਹਾਂ ਸੋਨਾ ਵੀ ਮੰਗਲਵਾਰ ਨੂੰ ਇੱਕ ਲੱਖ ਤਰਵੰਜਾ ਹਜ਼ਾਰ ਅੱਠ ਸੌ ਨੌ ਰੁਪਏ ਪ੍ਰਤੀ ਦਸ ਗ੍ਰਾਮ ਤੋਂ ਵੱਧ ਕੇ ਇੱਕ ਲੱਖ ਬਾਹਠ ਹਜ਼ਾਰ ਸੱਤ ਸੌ ਦਸ ਰੁਪਏ ਹੋ ਗਿਆ। ਦਿੱਲੀ, ਜੈਪੁਰ, ਲਖਨਊ, ਚੰਡੀਗੜ੍ਹ, ਅਯੋਧਿਆ, ਗੁਰਗ੍ਰਾਮ, ਗਾਜ਼ੀਆਬਾਦ, ਨੋਇਡਾ, ਕਾਨਪੁਰ, ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਅੱਜ ਚੌਵੀ ਕੈਰਟ ਸੋਨੇ ਦੀ ਕੀਮਤ ਪ੍ਰਤੀ ਇੱਕ ਗ੍ਰਾਮ ਸੋਲਾਂ ਹਜ਼ਾਰ ਅਠਾਹਠ ਰੁਪਏ, ਬਾਈ ਕੈਰਟ ਸੋਨੇ ਦੀ ਕੀਮਤ ਚੌਦਾਂ ਹਜ਼ਾਰ ਸੱਤ ਸੌ ਤੀਹ ਰੁਪਏ ਅਤੇ ਅਠਾਰਾਂ ਕੈਰਟ ਸੋਨੇ ਦੀ ਕੀਮਤ ਬਾਰਾਂ ਹਜ਼ਾਰ ਪਚਵੰਜਾ ਰੁਪਏ ਹੈ। ਮੁੰਬਈ, ਕੋਲਕਾਤਾ, ਬੈਂਗਲੁਰੂ ਅਤੇ ਦੱਖਣੀ ਮੱਧ ਭਾਰਤ ਦੇ ਸ਼ਹਿਰਾਂ ਦੇ ਵਿੱਚ, ਜਿਵੇਂ ਕਿ ਮੁੰਬਈ, ਕੋਲਕਾਤਾ, ਬੈਂਗਲੁਰੂ, ਹੈਦਰਾਬਾਦ, ਕੇਰਲ, ਪੁਣੇ, ਨਾਗਪੁਰ ਅਤੇ ਭੁਵਨੇਸ਼ਵਰ ਤੋਂ ਇਲਾਵਾ ਵਿਸ਼ਾਖਾਪਟਨਮ ਦੇ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਪ੍ਰਤੀ ਗ੍ਰਾਮ ਸੋਲਾਂ ਹਜ਼ਾਰ ਤਰਵੰਜਾ ਰੁਪਏ। ਇਸੇ ਤਰ੍ਹਾਂ ਬਾਈ ਕੈਰਟ ਸੋਨਾ ਅਤੇ ਅਠਾਰਾਂ ਕੈਰਟ ਸੋਨੇ ਦੀ ਕੀਮਤ ਚੌਦਾਂ ਹਜ਼ਾਰ ਸੱਤ ਸੌ ਪੰਦਰਾਂ ਰੁਪਏ। ਅਤੇ ਇਸੇ ਤਰ੍ਹਾਂ ਜੇਕਰ ਆਪਾਂ ਮਾਹਰਾਂ ਦੇ ਵੱਲੋਂ ਇਸ ਪੂਰੇ ਸਿਨੈਰੀਓ ਦੇ ਉੱਪਰ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਸ ਬਾਬਤ ਝਾਤ ਮਾਰ ਲਈਏ ਤਾਂ ਪਿਛਲੇ ਤਿੰਨ ਵਪਾਰਕ ਸੈਸ਼ਨਾਂ ਦੇ ਵਿੱਚ ਸੋਨਾ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ। ਪਿਛਲੇ ਦੋ ਦਿਨਾਂ ਦੇ ਵਿੱਚ ਸੋਨੇ ਦੇ ਵਿੱਚ ਲਗਭਗ ਪੰਦਰਾਂ ਫੀਸਦੀ ਦੀ ਗਿਰਾਵਟ ਦੇਖਣ ਨੂੰ ਮਿਲੀ। ਹਾਲਾਂਕਿ ਜਿਵੇਂ ਜਿਵੇਂ ਕੀਮਤਾਂ ਘੱਟ ਹੋਈਆਂ, ਨਿਵੇਸ਼ਕ ਘੱਟ ਕੀਮਤਾਂ ਦੇ ਉੱਪਰ ਖਰੀਦਦਾਰੀ ਕਰਨ ਨੂੰ ਤਰਜੀਹ ਦੇਣ ਲੱਗੇ। ਹਾਲਾਂਕਿ ਸੋਨਾ ਅਤੇ ਚਾਂਦੀ ਦੇ ਵਿੱਚ ਇੱਕ ਮੁਸ਼ਤ ਨਿਵੇਸ਼ ਤੋਂ ਬਚਣ ਦੀ ਵੀ ਮਾਹਰਾਂ ਦੇ ਵੱਲੋਂ ਸਲਾਹ ਦਿੱਤੀ ਗਈ ਹੈ। ਨਿਵੇਸ਼ ਹੌਲੀ-ਹੌਲੀ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਵਿਸ਼ਲੇਸ਼ਕਾਂ ਦੇ ਅਨੁਸਾਰ ਪਿਛਲੇ ਹਫ਼ਤੇ ਦੀ ਇਤਿਹਾਸਕ ਵਿਕਰੀ ਤੋਂ ਬਾਅਦ ਬਾਜ਼ਾਰ ਹੁਣ ਸਥਿਰਤਾ ਦੇ ਵੱਲ ਵਾਪਸ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਯੂ ਬੀ ਐਸ ਨੇ ਚਾਰ ਦਿਨਾਂ ਦੀ ਗਿਰਾਵਟ ਨੂੰ ਪਿਛਲੇ ਤੇਰਾਂ ਸਾਲਾਂ ਦੇ ਵਿੱਚ ਸਭ ਤੋਂ ਵੱਡੀ ਇੱਕ ਦਿਨ ਦੀ ਗਿਰਾਵਟ ਦੇ ਵਿੱਚੋਂ ਇੱਕ ਦੱਸਿਆ। ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਸਿਰਫ ਰੋਜ਼ਾਨਾ ਤੇਜ਼ ਗਿਰਾਵਟ ਸੋਨੇ ਦੀ ਤੇਜ਼ੀ ਨੂੰ ਖਤਮ ਨਹੀਂ ਕਰ ਸਕਦੀ, ਸਗੋਂ ਇੱਕ ਸਖਤ ਅਤੇ ਭਰੋਸੇਮੰਦ ਮੁਦਰਾ ਨੀਤੀ ਦੀ ਲੋੜ ਹੁੰਦੀ ਹੈ। ਹੁਣ ਤੁਹਾਨੂੰ ਦੱਸਾਂਗੇ ਕਿ ਸੁਨਿਆਰਿਆਂ ਤੋਂ ਸੋਨਾ ਖਰੀਦਦੇ ਸਮੇਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖੋ। ਸਭ ਤੋਂ ਪਹਿਲਾਂ ਇਹ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਹਮੇਸ਼ਾ ਪ੍ਰਮਾਣਿਤ ਸੋਨਾ ਖਰੀਦੋ, ਜਿਸ ਦੇ ਉੱਪਰ ਬਿਊਰੋ ਆਫ ਇੰਡੀਅਨ ਸਟੈਂਡਰਡਸ the hallmark ਹੋਵੇ। ਦੂਜਾ, ਕੀਮਤ ਦੀ ਕ੍ਰੋਸ ਚੈੱਕ ਜ਼ਰੂਰ ਕਰੋ। ਸੋਨਾ ਖਰੀਦਦੇ ਸਮੇਂ ਸੋਨੇ ਦਾ ਸਹੀ ਭਾਅ ਅਤੇ ਇਸ ਦੀ ਕੀਮਤ ਨੂੰ ਵੱਖ-ਵੱਖ ਸਰੋਤਾਂ ਦੇ ਉੱਪਰ ਜ਼ਰੂਰ ਚੈੱਕ ਕਰੋ। ਚੌਵੀ ਕੈਰਟ ਸੋਨੇ ਦੀ ਕੀਮਤ ਬਾਈ ਕੈਰਟ ਅਤੇ ਅਠਾਰਾਂ ਕੈਰਟ ਸੋਨੇ ਦੀ ਕੀਮਤ ਇਸ ਦੇ ਆਧਾਰ ਤੇ ਵੱਖ-ਵੱਖ ਹੁੰਦੀ ਹੈ। ਹੋਰ ਵਧੇਰੇ ਜਾਣਕਾਰੀ ਲਈ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard ਟੀਵੀ।